ਤਾਂ ਆਪ ਸਭ ਨੂੰ ਪਤਾ ਵੀ ਅੱਜ ਲੁਧਿਆਣੇ ਦੇ ਵਿੱਚ ਪਾਣੀ ਦਾ ਜਿਹੜਾ ਕਾਲੇ ਪਾਣੀ ਨੂੰ ਲੈ ਕੇ ਮੋਰਚਾ ਲੱਗਣ ਜਾ ਰਿਹਾ। ਅੱਜ ਬੰਨ ਜਿਹੜਾ ਹੈ ਉਹ ਲਾਇਆ ਜਾਏਗਾ। ਸੀਟੀਪੀ ਪਲਾਂਟ ਤੋਂ ਜਿਹੜਾ ਪਾਣੀ, ਗੰਦਲਾ ਪਾਣੀ, ਜਿਹੜਾ ਕੈਮੀਕਲਸ ਵਾਲਾ ਪਾਣੀ, ਜਿਹੜਾ ਪੰਜਾਬ ਨੂੰ ਕੈਂਸਰ ਦਿੰਦਾ ਤੇ ਹੋਰ ਹੀ ਅਨੇਕਾਂ ਬਿਮਾਰੀਆਂ ਦਿੰਦੀਆਂ, ਅੱਜ ਉਸ ਨੂੰ ਬੰਨ ਲਾਉਣ ਦਾ ਐਲਾਨ ਕੀਤਾ ਗਿਆ ਸੀ। ਤਾਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦੇ ਹਾਂ, ਤਾਜਪੁਰ ਰੋਡ ਤੇ ਐਲਾਨ ਕੀਤਾ ਗਿਆ ਸੀ। ਤਾਂ ਤਸਵੀਰਾਂ ਮੇਰਾ ਕੈਮਰਾਮੈਨ ਸਾਥੀ ਇੱਕ ਵਾਰੀ ਦਿਖਾ ਦੇਵੇ ਵੀ ਇੱਥੇ ਪ੍ਰੋਪਰਲੀ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ ਰਸਤਾ। ਹਜੇ ਸੀਟੀਪੀ ਪਲਾਂਟ ਲਗਭਗ ਇੱਥੋਂ 3-4 ਕਿਲੋਮੀਟਰ ਦੂਰ ਹੈ, ਪਰ ਇੱਥੇ ਪਹਿਲਾਂ ਹੀ ਰਸਤਾ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ। ਆਵਾਜਾਈ ਜਿਹੜੀ ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਆ ਦੇਖ ਸਕਦੇ ਹੋ ਤਸਵੀਰ ਤੇ। ਹਾਂ, ਤੁਹਾਨੂੰ ਹੁਣ ਰਸਤਾ ਦਿਖਾਉਂਦੇ ਆ, ਜਿਹੜਾ ਅਸਲ ਦੇ ਵਿੱਚ ਰਸਤਾ ਤਾਜਪੁਰ ਰੋਡ ਜੇਲ੍ਹ ਨੂੰ ਜਾਂਦਾ ਹੈ, ਇਹ ਉਹ ਰਸਤਾ ਹੈ। ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰ ਜਿਹੜਾ ਦਿਖਾਈ ਜਾਵੇ। ਇਹ ਤਾਜਪੁਰ ਰੋਡ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ, ਇਸ ਨੂੰ ਬੰਦ ਕਰ ਦਿੱਤਾ ਗਿਆ। ਆਵਾਜਾਈ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਕੱਲ ਤੋਂ ਹੀ ਜਿਹੜੀ ਆ ਪੁਲਿਸ ਇੱਥੇ ਤੈਨਾਤ ਹੈ। ਚੱਪੇ ਚੱਪੇ ਤੇ ਜਿਹੜੀ ਉਹ ਪੁਲਿਸ ਇੱਥੇ ਉਹ ਤੈਨਾਤ ਕੀਤੀ ਗਈ ਹੈ, ਯਾਨੀ ਕਿ ਪੁਲਿਸ ਛਾਉਣੀ ਦੇ ਵਿੱਚ ਇਸ ਨੂੰ ਤਬਦੀਲ ਜਿਹੜਾ ਕਰ ਦਿੱਤਾ ਗਿਆ। ਤਾਂ ਇੰਜ ਨਹੀਂ ਲੱਗ ਰਿਹਾ ਵੀ ਜਿਵੇਂ ਕਰਫਿਊ ਲੱਗ ਰਿਹਾ ਗਿਆ ਹੋਵੇ। ਤਾਂ ਦੇਖ ਸਕਦੇ ਹੋ ਤਸਵੀਰ ਵੀ ਜ਼ਰੂਰ ਪੈਦਲ ਲੋਕੀ ਤਾਂ ਨਿਕਲ ਰਹੇ ਆ, ਪਰ ਬੜੇ ਔਖੇ ਜਿਹੜੇ ਗਲੀਆਂ ਗੁਲੀਆਂ ਚੋਂ ਨਿਕਲ ਕੇ ਆਟੋ ਆਟੋ ਜਿਹੜੇ ਨੇ ਉਹ ਨਿਕਲ ਰਹੇ ਆ। ਤਾਂ ਜਿੱਦਾਂ ਸ਼ਾਇਦ ਲੋਕਡਾਊਨ ਦੇ ਵਿੱਚ ਹਾਲਾਤ ਹੁੰਦੇ ਸੀਗੇ, ਜਿੱਦਾਂ ਕਰੋਨਾ ਦੇ ਵਿੱਚ ਹਾਲਾਤ ਹੁੰਦੇ ਸੀ, ਉਦਾਂ ਦੇ ਹਾਲਾਤ ਜਿਹੜੇ ਆ ਉਹ ਬਣਾ ਦਿੱਤੇ ਗਏ ਆ। ਦੂਜੇ ਪਾਸੇ ਜੇ ਬੁੱਢੇ ਨਾਲੇ ਦੀ ਗੱਲ ਕਰਦੇ ਆ, ਤਾਂ ਇਹ ਉਹੀ ਬੁੱਢਾ ਨਾਲਾ ਜਿੱਥੇ ਅਕਸਰ ਭਗਵੰਤ ਮਾਨ ਜਿਹੜੇ ਨੇ, ਸਾਡੇ ਸੀਐਮ ਨੇ ਪੰਜਾਬ ਦੇ, ਉਹ ਅਕਸਰ ਆਵਾਜ਼ ਉਠਾਉਂਦੇ ਰਹੇ ਆ। ਉਹ ਤੇਜਾ ਰਹੇਲਾ ਵਰਗੇ ਪਿੰਡਾਂ ਦੇ ਨਾਮ ਹਮੇਸ਼ਾ ਲੈਂਦੇ ਰਹੇ ਆ, ਜਿੱਥੇ ਜਿਹੜੇ ਬੱਚੇ ਪੈਦਾ ਹੁੰਦੇ ਆ ਉਹ ਵੀ ਮੰਦਬੁੱਧੀ ਪੈਦਾ ਹੁੰਦੇ ਆ ਅਤੇ ਇਹ ਗੱਲਾਂ ਕਹੀਆਂ ਜਾਂਦੀਆਂ ਵੀ ਉੱਥੇ ਦਾ ਪਾਣੀ ਜਿਹੜਾ ਹੈ ਉਹ ਬੜਾ ਖਰਾਬ ਹੋ ਚੁੱਕਾ ਹੈ, TDS ਜਿਹੜਾ ਹੈ ਵੱਧਦਾ ਜਾ ਰਿਹਾ। ਤਾਂ ਲੁਧਿਆਣੇ ਦੇ ਆਸ-ਪਾਸ ਜਿਹੜੇ ਪਿੰਡ ਆ ਉੱਥੇ ਵੀ ਇਹ ਹਾਲਾਤ ਹੋ ਚੁੱਕੇ ਹੋਏ ਨੇ। ਲੁਧਿਆਣੇ ਦੇ ਅੱਗੇ ਜੇ ਗੱਲ ਕਰਦੇ ਆ ਬਠਿੰਡਾ, ਹੋਰ ਵੀ ਮਾਲਵਾ ਬੈਲਟ ਦੇ ਵਿੱਚ ਇਹ ਪਾਣੀ ਜਿਹੜਾ ਹੈ ਗੰਦਲਾ ਜਿਹੜਾ ਪੈਂਦਾ, ਜਿਸ ਕਰਕੇ ਬਹੁਤ ਜ਼ਿਆਦਾ ਮੈਂ ਕਹਿ ਸਕਦਾ ਵੀ ਨੁਕਸਾਨ ਵੀ ਜਿਹੜਾ ਹੈ ਹੋ ਰਿਹਾ, ਪੌਣ ਪਾਣੀ ਦਾ ਨੁਕਸਾਨ ਹੋ ਰਿਹਾ। ਤੇ ਦੇਖ ਸਕਦੇ ਹੋ ਵੀ ਕਿੱਦਾਂ ਆਵਾਜਾਈ ਨੂੰ ਬੰਦ ਕਰ ਦਿੱਤਾ ਗਿਆ। ਇੱਕ ਵਾਰੀ ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰ ਇੱਥੇ ਵੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਵੇ ਵੀ ਜਿਹੜਾ ਵਿਅਕਤੀ ਨੂੰ ਹੁਣ ਰੋਕਿਆ ਜਾ ਰਿਹਾ। ਤਾਂ ਤੁਹਾਨੂੰ ਇਹ ਵੀ ਗੱਲ ਦੱਸ ਦਈਏ ਵੀ ਹਜੇ ਵੇਰਕਾ ਮਿਲਕ ਪਲਾਂਟ ਤੇ 12 ਵਜੇ ਦਾ ਸਮਾਂ ਦਿੱਤਾ ਗਿਆ ਸੀ, ਹਜੇ ਉਸ ਨੂੰ ਵੀ ਮੋਰਚਾ ਲੱਗਣ ਨੂੰ ਵੀ ਕਾਫੀ ਸਮਾਂ ਹਜੇ ਜਿਹੜਾ ਹੈ ਉਹ ਬਾਕੀ ਹੈ। ਪਰ ਇਸ ਨੂੰ ਦੇਖ ਸਕਦੇ ਹੋ ਰਸਤਾ ਪਹਿਲਾਂ ਹੀ ਜਿਹੜਾ ਹੈ ਡਾਇਵਰਟ ਕਰ ਦਿੱਤਾ ਗਿਆ ਅਤੇ ਅੱਗੇ ਵੀ ਰਸਤਾ ਇਸੇ ਤਰੀਕੇ ਨਾਲ ਹੋਰ ਵੀ ਬੰਦ ਕੀਤਾ ਜਾਏਗਾ। ਤਾਂ ਤੁਹਾਨੂੰ ਤਿਆਰੀਆਂ ਦਿਖਾ ਰਹੇ ਹਾਂ ਵੀ ਪੁਲਿਸ ਦੀਆਂ ਤਿਆਰੀਆਂ ਕਿੰਨੀਆਂ ਕੁ ਆ, ਉਹ ਤੁਸੀਂ ਦੇਖ ਸਕਦੇ ਹੋ। ਸਵੇਰ ਦੇ ਸਮੇਂ ਤੁਹਾਨੂੰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਤੇ ਸਭ ਤੋਂ ਵੱਡੀ ਗੱਲ ਹੈ, ਇਹ ਮੋਰਚੇ ਨੇ ਅੱਜ ਤੋਂ ਕਿੰਨੇ ਹੀ ਮਹੀਨੇ ਪਹਿਲਾਂ ਪਹਿਲਾਂ ਐਲਾਨ ਕਰ ਦਿੱਤਾ ਸੀ ਵੀ ਅਸੀਂ ਜਿਹੜਾ ਹੈ ਉਹ ਬੰਨ ਲਾਵਾਂਗੇ। ਤਰੀਕਾਂ ਚੇਂਜ ਹੁੰਦੀਆਂ ਗਈਆਂ, ਤਾਂ ਹੁਣ ਬੰਨ ਜਿਹੜਾ ਇਹ ਕਿਹਾ ਗਿਆ ਸੀਟੀਪੀ ਪਲਾਂਟ ਜਿੱਥੇ ਉਹ ਪਾਣੀ ਗੰਦਲਾ ਜਿਹੜਾ ਹੈ ਉਹ ਫੈਕਟਰੀਆਂ ਦਾ ਪੈਂਦਾ ਹੈ, ਉਸ ਨੂੰ ਲਗਾਇਆ ਜਾਵੇਗਾ। ਤਾਂ ਉੱਥੇ ਕੁਝ ਦਿਨਾਂ ਪਹਿਲਾਂ ਜਿਹੜੇ ਫੈਕਟਰੀ ਮਾਲਕ ਸਨ, ਜਿਹੜੇ ਆਪ ਸਭ ਨੂੰ ਪਤਾ ਡਾਈਂਗ ਦੇ ਮਾਲਕ ਸਨ, ਆਹ ਦੇਖ ਸਕਦੇ ਹੋ, ਆ ਗੱਡੀ ਜਿਹੜੀ ਹੈ ਸ਼ਾਇਦ ਚੰਡੀਗੜ੍ਹ ਤੋਂ ਆਈ ਹੈ, ਤਾਂ ਇਹਨਾਂ ਨੂੰ ਵੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਆ ਅਤੇ ਕਈਆਂ ਨੂੰ ਜਿਹੜਾ ਜ਼ਰੂਰ ਹੁਣ ਜਾਣ ਵੀ ਦਿੱਤਾ ਜਾ ਰਿਹਾ। ਜੇ ਕੋਈ ਮੈਡੀਕਲ, ਜੇ ਕੋਈ ਐਮਰਜੈਂਸੀ ਹੈ ਜਾਂ ਕੁਝ ਹੋਰ ਹੈ, ਕੋਈ ਬਜ਼ੁਰਗ ਹੈ, ਤਾਂ ਉਸ ਨੂੰ ਜ਼ਰੂਰ ਇੱਥੋਂ ਜਾਣ ਵੀ ਦਿੱਤਾ ਜਾ ਰਿਹਾ, ਪਰ ਜ਼ਿਆਦਾਤਰ ਨੂੰ ਰੋਕਿਆ ਜਾ ਰਿਹਾ, ਜ਼ਿਆਦਾਤਰ ਨੂੰ ਮੋੜਿਆ ਜਾ ਰਿਹਾ। ਇੱਕ ਵਾਰੀ ਕੈਮਰਾ ਪਰਸਨ ਨੂੰ ਕਹੂੰਗਾ ਤਸਵੀਰ ਜਿਹੜੀ ਆ ਪੂਰੀ ਉਹ ਦਿਖਾ ਦਿੱਤੀ ਜਾਵੇ। ਅਤੇ ਆਪ ਸਭ ਨੂੰ ਪਤਾ ਹੈ ਵੀ ਲੁਧਿਆਣੇ ਦੇ ਵਿੱਚ ਕੁਝ ਦਿਨਾਂ ਪਹਿਲਾਂ ਡਾਈਂਗ ਦੇ ਜਿਹੜੇ ਮਾਲਕ ਨੇ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਵੀ ਅਸੀਂ ਜੇ ਸਾਡਾ ਪਾਣੀ ਬੰਦ ਕਰੋਗੇ ਜਿਹੜਾ ਅਸੀਂ ਪਾਉਂਦੇ ਹਾਂ ਸੀਟੀਪੀ ਪਲਾਂਟ ਦੇ ਰਾਹੀਂ, ਤਾਂ ਅਸੀਂ ਵੀ ਜਿਹੜਾ ਅੱਗੋਂ ਪੂਰਾ ਟਾਕਰਾ ਕਰਾਂਗੇ। ਇਹ ਗੱਲ ਤਾਂ ਕਹਿ ਦਿੱਤੀ ਗਈ ਸੀ ਵੀ ਅਸੀਂ ਲੱਖ ਬੰਦਾ ਲੈ ਕੇ ਪਹੁੰਚਾਂਗੇ। ਤਾਂ ਅੱਗੋਂ ਜੇ ਕਾਲੇ ਪਾਣੀ ਮੋਰਚੇ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਵੀ ਕਿਹਾ ਸੀ ਅਸੀਂ ਵੀ ਅੱਗੋਂ ਤਿਆਰ ਹਾਂ, ਜੇ ਤੁਸੀਂ ਬੰਦੇ ਲੈ ਕੇ ਆਓਗੇ ਤਾਂ ਅਸੀਂ ਵੀ ਅੱਗੋਂ ਤਿਆਰ ਮਿਲਾਂਗੇ, ਕਿਉਂਕਿ ਇਹ ਮਸਲਾ ਜਿਹੜਾ ਹੈ ਪੰਜਾਬ ਦਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ। ਇਸ ਕਰਕੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਵੀ ਤੁਹਾਨੂੰ ਪੂਰੇ ਦੇ ਪੂਰੇ ਤਿਆਰ ਬਰ ਤਿਆਰ ਹੋ ਕੇ ਮਿਲਾਂਗੇ। ਅਤੇ ਅਕਸਰ ਇਹ ਗੱਲ ਕਹੀ ਜਾ ਰਹੀ ਹੈ ਵੀ ਲੋਕਾਂ ਨੂੰ ਵੀ ਲੋਕ ਸਾਥ ਦਿਓ, ਪਰ ਸਭ ਤੋਂ ਵੱਡੀ ਗੱਲ ਹੈ ਇਹ ਉਹੀ ਪਾਣੀਆਂ ਦਾ ਮਸਲਾ ਹੈ ਜਿੱਥੇ ਸਰਕਾਰ ਹਮੇਸ਼ਾ, ਜਿਹੜੀ ਇਹ ਸਰਕਾਰ ਆਈ ਹੈ, ਸਰਕਾਰ ਦੇ ਵਿੱਚ ਜਿਹੜੇ ਚੀਫ ਮਿਨਿਸਟਰ ਹੈ ਉਹ ਅਕਸਰ ਪਾਣੀਆਂ ਦੀ ਗੱਲ ਕਰਦੇ ਰਿਹਾ, ਉਹ ਅਕਸਰ ਬੁੱਢੇ ਨਾਲੇ ਦੀ ਗੱਲ ਕਰਦੇ ਰਿਹਾ। ਉਹ ਇਹ ਵੀ ਗੱਲ ਕਹਿੰਦੇ ਰਹੇ ਆ ਵੀ ਬੁੱਢਾ ਨਾਲਾ ਜਿਹੜਾ ਸਾਫ਼ ਹੋਏਗਾ। ਅਤੇ ਇਹ ਵੀ ਗੱਲ ਕਹੀ, ਕਿਉਂਕਿ ਇੱਥੇ ਇੱਕ ਇਤਿਹਾਸਿਕ ਸਥਾਨ ਹੈ ਗਊਘਾਟ ਗੁਰਦੁਆਰਾ, ਤੇ ਉਹ ਵੀ ਗੱਲ ਕਹੀ ਸੀ ਵੀ ਉੱਥੇ ਆ ਕੇ ਉਹ ਮੱਥਾ ਵੀ ਟੇਕਣਗੇ, ਇਸ਼ਨਾਨ ਵੀ ਕਰਨਗੇ। ਇਹ ਵੀ ਗੱਲਾਂ ਤੱਕ ਕਹੀਆਂ ਗਈਆਂ ਸੀ। ਪਰ ਹੁਣ ਸਵਾਲ ਇਹ ਉੱਠਦਾ ਵੀ ਹਜੇ ਤੱਕ ਉਹ ਟਾਈਮ ਵੀ ਨਿਕਲ ਚੁੱਕੇ ਹੋਏ ਨੇ ਤੇ ਹਜੇ ਤੱਕ ਬੁੱਢੇ ਨਾਲੇ ਤੇ ਕੁਝ ਹੋਇਆ ਨਹੀਂ। ਸਭ ਤੋਂ ਵੱਡੀ ਗੱਲ, ਪਿਛਲੀ ਸਰਕਾਰ ਨੇ ਕਿਹਾ ਸੀ 650 ਕਰੋੜ ਰੁਪਇਆ ਅਸੀਂ ਬੁੱਢੇ ਨਾਲੇ ਤੇ ਲਾਵਾਂਗੇ, ਪਰ ਉਹ 650 ਕਰੋੜ ਦਾ ਅਸਲ ਦੇ ਵਿੱਚ ਬਣਿਆ ਕੀ, ਇਹ ਹਜੇ ਤੱਕ ਕੁਝ ਵੀ ਜਿਹੜਾ ਹੈ ਉਹ ਪਤਾ ਨਹੀਂ ਲੱਗ ਪਾਇਆ। ਜ਼ਰੂਰ ਸੀਟੀਪੀ ਪਲਾਂਟ ਜਿਹੜਾ ਹੈ ਉਹ ਸਾਫ਼ ਪਾਣੀ ਦਿਖਾ ਦਿੰਦੇ ਆ, ਉਹ ਕਹਿੰਦੇ ਆ ਅਸੀਂ ਪਾਣੀ ਸਾਫ਼ ਕਰਦੇ ਆ, ਪਰ ਪਾਣੀ ਦੇ ਵਿੱਚ ਜਿਹੜੇ ਮਟੀਰੀਅਲਸ ਨੇ, ਜਿਹੜੀ ਲੈਡ ਹੈ ਜਾਂ ਜਿਹੜੇ ਹੋਰ ਵੀ ਮੈਟਲਸ ਨੇ, ਉਹ ਕੀ ਸਾਫ਼ ਹੁੰਦੇ ਆ? ਜਦੋਂ ਉਹਨਾਂ ਦੀ ਜਾਂਚ ਕਰਾਈ ਜਾਂਦੀ ਹੈ ਤਾਂ ਹਾਈਲੀ ਮੈਟਲ ਜਿਹੜਾ ਉਹ ਵਾਟਰ ਉੱਥੋਂ ਨਿਕਲਦਾ। ਤਾਂ ਹੁਣ ਸਵਾਲ ਇਹ ਉੱਠਦਾ ਵੀ ਅੱਜ ਜਿਹੜੀ ਕਾਲ ਦਿੱਤੀ ਗਈ ਹੈ, ਪਹਿਲਾਂ ਵੇਰਕਾ ਮਿਲਕ ਪਲਾਂਟ ਤੇ ਇਕੱਠੇ ਹੋਣ ਦੀ, ਉਸ ਤੋਂ ਬਾਅਦ ਇੱਥੇ ਆਉਣ ਦੀ ਅਤੇ ਉਸ ਤੋਂ ਬਾਅਦ ਬੰਨ ਲਾਉਣ ਦੀ। ਹੁਣ ਦੇਖਦੇ ਹਾਂ ਕੀ ਤਾਜਪੁਰ ਰੋਡ ਤੱਕ ਅੱਜ ਉਹ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ, ਕੀ ਉਹਨਾਂ ਨੂੰ ਪਹਿਲਾਂ ਰੋਕਿਆ ਜਾਂਦਾ ਹੈ, ਕੀ ਪੁਲਿਸ ਜਿਹੜੀ ਆ ਉਹਨਾਂ ਨੂੰ ਰੋਕਦੀ ਹੈ, ਕਿਉਂਕਿ ਪੁਲਿਸ ਜਿਹੜੀ ਆ ਚੱਪੇ ਚੱਪੇ ਤੇ ਤੈਨਾਤ ਹੈ। ਪਰ ਸਭ ਤੋਂ ਵੱਡੀ ਗੱਲ ਹੈ ਵੀ ਪੁਲਿਸ ਇਹ ਉਹੀ ਹੈ ਜਿਹੜੀ ਥਾਣਿਆਂ ਦੇ ਵਿੱਚ ਕੰਮ ਕਰਦੀ ਹੈ, ਜਿਹੜੀ ਲੋਕਾਂ ਦੇ ਲਈ, ਲੋਕਾਂ ਦੀ ਸੇਵਾ ਵਾਸਤੇ ਹੁੰਦੀ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਵੀ ਇਹ ਪੁਲਿਸ ਰੋਜ਼ ਰੋਡਸ ਤੇ ਖੜੀ ਹੁੰਦੀ ਹੈ। ਇੱਕ ਵਾਰੀ ਤਸਵੀਰ ਦਿਖਾ ਦਿਓ।
ਇਹ ਪੁਲਿਸ ਉਹੀ ਹੈ ਜਿਹੜੀ ਰੋਜ਼ ਜਿਹੜੀ ਹੈ ਰੋਡਸ ਤੇ ਖੜੀ ਹੁੰਦੀ ਹੈ, ਤੇ ਥਾਣਿਆਂ ਦੇ ਵਿੱਚ ਅਸਲ ਦੇ ਕੰਮ ਕਿੱਦਾਂ ਹੋਣਗੇ? ਤਾਂ ਸਭ ਤੋਂ ਵੱਡੀ ਗੱਲ ਹੈ ਵੀ ਜਦੋਂ ਵੀ ਕੋਈ ਸਰਕਾਰੀ ਗੇੜਾ ਹੁੰਦਾ, ਕੁਝ ਵੀ ਹੁੰਦਾ, ਤਾਂ ਇਹਨਾਂ ਦੀ ਡਿਊਟੀਆਂ ਜਿਹੜੀਆਂ ਉਹ ਜ਼ਰੂਰ ਲੱਗ ਜਾਂਦੀਆਂ ਨੇ, ਪਰ ਜਿਹੜੇ ਰਸਤੇ ਬੰਦ ਹੋ ਜਾਂਦੇ ਆ, ਪਰ ਅਸਲ ਦੇ ਵਿੱਚ ਇਹਨਾਂ ਦੀ ਡਿਊਟੀਆਂ ਇੱਥੇ ਲੱਗ ਰਹੀਆਂ ਨੇ, ਤਾਂ ਥਾਣਿਆਂ ਦੇ ਵਿੱਚ ਕੰਮ ਕਿੱਦਾਂ ਹੋਣਗੇ? ਇਹਨਾਂ ਦਾ ਵੀ ਕੰਮ ਹੈ, ਇਹਨਾਂ ਨੂੰ ਵੀ ਦੇਖੋ ਕਿੰਨੀ ਔਖਾਈ ਹੁੰਦੀ ਹੈ, ਇਹਨਾਂ ਦੀ ਵੀ ਡਿਊਟੀ ਹੈ, ਪਰ ਅਸਲ ਦੇ ਵਿੱਚ ਇਹ ਡਿਊਟੀ ਇੱਥੇ ਨਿਭਾਣਗੇ ਤਾਂ ਤੁਹਾਡੇ ਜਿਹੜੇ ਆ ਉਹ ਕੰਮ, ਸਰਕਾਰੀ ਕੰਮ ਉਹ ਕਿਸ ਤਰੀਕੇ ਨਾਲ ਹੋਣਗੇ? ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਇਹ ਵੀ ਜ਼ਰੂਰ ਜਿਹੜਾ ਹੈ ਉਹ ਸੋਚਣ ਦੀ ਲੋੜ ਹੈ। ਤਾਂ ਅੱਜ ਦੀ ਅੱਜ ਤੁਹਾਨੂੰ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਜ ਦੀ ਅੱਜ ਤੁਹਾਡੇ ਨਾਲ ਸਾਰੀ ਪਲ ਪਲ ਦੀ ਅਪਡੇਟ ਜਿਹੜੀ ਹੈ, ਇੱਕ ਇੱਕ ਪਲ ਦੀ ਅਪਡੇਟ ਜਿਹੜੀ ਉਹ ਸਾਂਝੀ ਕਰਦੇ ਰਵਾਂਗੇ।